ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਜਿੰਦਰ ਸਿੰਘ ਮੈਨੇਜਰ ਗੁਰਦੁਆਰਾ ਨਾਨਕਾਣਾ ਸਾਹਿਬ ਸਿੰਗਰੂਰ ਅੱਜ ਜਿੱਥੇ ਸਾਡੇ ਛੋਟੇ ਜਿਹੇ ਸੱਦੇ ਤੇ ਸਮੁੱਚੀ ਪ੍ਰੈਸ ਇਸ ਗੁਰਦੁਆਰਾ ਸਾਹਿਬ ਕੇ ਪਹੁੰਚਿਆ ਇੱਥੇ ਆਉਣ ਤੇ ਮੈਂ ਸਮੁੱਚੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ ਇੱਥੇ ਆਉਣ ਤੇ ਤੁਹਾਡਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਉਥੇ ਨਾਲ ਹੀ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਿੱਖ ਸੰਗਤਾਂ ਨੂੰ ਇਹ ਦੱਸਣਾ ਚਾਹਣਾ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਿੱਖਾਂ ਦੀ ਬਾਹਰ ਨਮਾਇੰਦਾ ਜਮਾਤ ਹੈ ਜਿੱਥੇ ਕਿਤੇ ਵੀ ਕੋਈ ਸੁਨਾਮੀ ਆਈ ਹੈ ਉਥੇ ਮਨੁੱਖਤਾ ਦੀ ਸੇਵਾ ਦੇ ਲਈ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਰੋਲ ਅਦਾ ਕੀਤਾ ਹੁਣ ਵੀ ਜੋ ਮੌਜੂਦਾ ਹਾਲਾਤਾਂ ਦੇ ਵਿੱਚ ਪਿਛਲੇ ਸਮੇਂ ਤੋਂ ਇੱਕ ਮੈਂਡਮੈਂਨ ਜੋ ਹੜ੍ਹਾਂ ਦੀ ਜਿਹੜੀ ਕ੍ਰੋਪੀ ਆ ਪੰਜਾਬ ਦੇ ਕੁਝ ਜ਼ਿਲ੍ਹਿਆਂ 'ਚ ਚੱਲ ਰਹੀ ਹੈ ਉਥੇ ਵੀ ਮਾਨਜੋਗ ਸ਼੍ਰੋਮਣੀਪੁਰ ਦੁਬਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਨੀ ਜਿੱਥੇ ਆਪ ਮੂਰੇ ਹੋ ਕੇ ਜਿਹੜੇ ਵੀ ਹੜਾਂ ਦੀ ਮਾਰਛ ਸਾਡੇ ਭਰਾ ਆਏ ਨੇ ਉਹਨਾਂ ਨੂੰ ਬਖਵਾਤ ਸਹੂਲਤਾਂ ਜਿਵੇਂ ਕੋਈ ਮੈਡੀਕਲ ਦੀ ਸਹੂਲਤ ਕੋਈ ਰਾਸ਼ਨ ਦੀ ਸਹੂਲਤ ਜਾਂ ਕਿਸੇ ਵੀ ਪ੍ਰਕਾਰ ਦੀ ਜਿੱਥੇ ਵੀ ਪਤਾ ਲੱਗਦਾ ਵੀ ਇਸ ਚੀਜ਼ ਦੀ ਜ਼ਰੂਰਤ ਹੈ ਉਹਨੂੰ ਮਹਈਆ ਕਰਾਉਣ ਦੇ ਲਈ ਆਪ ਅੱਗੇ ਹੋ ਕੇ ਮੋਰੀ ਰੋਲ ਅਦਾ ਕਰ ਰਹੇ ਨੇ ਉਥੇ ਨਾਲ ਹੀ ਸਾਨੂੰ ਸਾਰਿਆਂ ਨੂੰ ਜਿੰਨੇ ਜਿੰਨੇ ਵੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਗੁਰਦੁਆਰਾ ਸਹਿਵਾਨ ਹੁੰਦੇ ਨੇ ਉਹਨਾਂ ਸਾਰੇ ਮੈਨੇਜਰ ਸਹਿਵਾਨਾਂ ਨੂੰ ਇਹ ਹਦਾਇਤਾਂ ਨੇ ਕਿ ਜਿੱਥੇ ਕਿਤੇ ਵੀ ਕੋਈ ਸੰਗਤਾਂ ਦੀ ਮੰਗ ਆਉਂਦੀ ਹੈ ਕਿਸੇ ਵੀ ਪ੍ਰਕਾਰ ਦੀ ਚਾਹੇ ਉਹ ਗੁਰਦੁਆਰਾ ਸਹਿ ਦੇ ਵਿਚਾਰ ਹੈ ਇਸ ਦਾ ਕੋਈ ਲੋੜ ਆ ਕਿਸੇ ਨੂੰ ਜਾਂ ਕਿਸੇ ਨੂੰ ਕੋਈ ਰਾਸ਼ਨ ਦੀ ਲੋੜ ਆ ਜਾਂ ਕਿਸੇ ਵੀ ਪ੍ਰਕਾਰ ਦੀ ਕੋਈ ਲੋੜ ਆ ਉੱਥੇ ਹਰੇਕ ਤਰ੍ਹਾਂ ਦੀ ਜਿਹੜੀ ਉਹਨਾਂ ਸਹਿਤਾ ਕੀਤੀ ਜਾਵੇ ਉਸੇ ਲੜੀ ਦੇ ਤਹਿਤ ਹੀ ਪਿਛਲੇ ਦਿਨੀ ਸਾਡੇ ਕੋਲੇ ਮੂਲਤੇ ਏਰੀਆ ਤੋਂ ਸਮੁੱਚੇ ਪਿੰਡਾਂ ਦੇ ਵਿੱਚੋਂ ਤਕਰੀਬਨ 7-8 ਪਿੰਡਾਂ ਦੇ ਵਿੱਚੋਂ ਇੱਕ ਮੰਗ ਆਈ ਹੈ ਵੀ ਜਿਹੜਾ ਇਹ ਉਸ ਆ ਇਲਾਕੇ ਦੇ ਵਿੱਚ ਧੱਗਰ ਦਾ ਜਿਹੜਾ ਦਰਿਆ ਹੈਗਾ ਉਹ ਵਗ ਰਿਹਾ ਹੈਗਾ ਉਹਦਾ ਪਾਣੀ ਆ ਉਹ ਖਤਰੇ ਦੀ ਨਿਸ਼ਾਨੀ ਤੋਂ ਉੱਪਰ ਚੱਲ ਰਿਹਾ ਉਹਨਾਂ ਦੇ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਪਿੰਡਾਂ ਦੀ ਸੰਗਤ ਵੱਲੋਂ ਆਪਣੇ ਟਰੈਕਟਰਾਂ ਲਾ ਕੇ ਉਹਦੇ ਪੰਨਾਂ ਨੂੰ ਮਜ਼ਬੂਤ ਕਰਨ ਲਈ ਪਿਛਲੇ ਕਈ ਦਿਨਾਂ ਤੋਂ ਉੱਥੇ ਟਰੈਕਟਰਾਂ ਦਾ ਜਿਹੜਾ ਕੰਮ ਚੱਲ ਰਿਹਾ ਸੀ ਤੇ ਸਾਨੂੰ ਵੀ ਉਹਨਾਂ ਵੱਲੋਂ ਮੰਗ ਆਈ ਸੀ ਵੀ ਸਾਨੂੰ ਕੁਝ ਟਰੈਕਟਰਾਂ ਦੇ ਵਿੱਚ ਡੀਜ਼ਲ ਪਾਉਣ ਦੀ ਜਿਹੜੀ ਹੈ ਉਹ ਸਾਨੂੰ ਸਹਾਇਤਾ ਸਾਡੀ ਕੀਤੀ ਜਾਵੇ ਤੇ ਅਸੀਂ ਉਹਨਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਥੋੜੀ ਤੌਰ ਤੇ ਮਾਨਯੋਗ ਪ੍ਰਧਾਨ ਸਾਹਿਬ ਨਾਲ ਅਸੀਂ ਇਸ ਗੱਲ ਤੇ ਗੱਲ ਕੀਤੀ ਅਤੇ ਦਫ਼ਤਰ ਸ਼ਰੂਮਨੀਪੁਰ ਦੁਆਰਾ ਪ੍ਰਬੰਧਕ ਕਮੇਟੀ ਵਿਕੇ ਇੱਕ ਲੈਟਰ ਲਿਆ ਮੰਗ ਕੀਤੀ ਵੀ ਸਾਨੂੰ 3000 ਜਿਹੜਾ ਲੀਟਰ ਡੀਜ਼ਲ ਹੈ ਵੀ ਉਹ ਮੌਨਿਕ ਸੈਟ ਕੱਗਰ ਦੇ ਉੱਤੇ ਸੰਗਤਾਂ ਨੂੰ ਦੇਣ ਦੀ ਜਿਹੜੀ ਆ ਉਹ ਮੰਗ ਆਈ ਆ ਵੀ ਉਹਦੇ ਬਾਰੇ ਸਾਨੂੰ ਕੋਈ ਪ੍ਰਵਾਨਗੀ ਦਿੱਤੀ ਜਾਵੇ ਤਾਂ ਮਾਨਯੋਗ ਪ੍ਰਧਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਕੱਤਰ ਸਾਹਿਬ ਨੇ ਜਲਦੀ ਹੀ ਸਾਡੀ ਉਹ ਮੰਗ ਨੂੰ ਸਵੀਕਾਰ ਕਰਦਿਆਂ ਸਾਨੂੰ 3000 ਡੀਜ਼ਲ ਆ ਉਹਦੀ ਪ੍ਰਵਾਨਗੀ ਜਿਹੜੀ ਦੇ ਦਿੱਤੀ ਗਈ ਉਹ ਅਸੀਂ ਮਿਤੀ 9 ਤਰੀਕ ਨੂੰ ਇਸ ਗੁਰਦੁਆਰਾ ਸਾਹਿਬ ਦੀ ਟੈਂਕਰ ਦੇ ਵਿੱਚ ਡੀਜ਼ਲ ਪਵਾ ਕੇ ਜਿਹਦੇ ਵਿੱਚ ਗੁਰਦੁਆਰਾ ਸਾਹਿਬ ਦੇ ਫਲੈਕਸ ਲੱਗੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫਲੈਕਸ ਲੱਗੇ ਨੇ ਉਹ 2000 ਲੀਟਰ ਅਸੀਂ ਆਪਣੇ ਸਮੁੱਚੇ ਸਟਾਫ ਦੇ ਨਾਲ ਮਾਨਯੋਗ ਮੈਂਬਰ ਸਾਹਿਬਾਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਉਹ ਡੀਜ਼ਲ ਉੱਥੇ ਵੱਖ-ਵੱਖ ਪਿੰਡਾਂ ਦੀਆਂ ਜਿਹੜੀਆਂ ਸੰਗਤਾਂ ਨੂੰ ਉਹ ਅਸੀਂ ਪਵਾ ਕੇ ਉੱਥੇ ਦੇ ਕੇ ਆਇਆ ਕਿਸੇ ਨੂੰ 200 ਲੀਟਰ ਦਿੱਤਾ ਕਿਸੇ ਨੂੰ 20 ਲੀਟਰ ਕਿਸੇ ਨੂੰ 50 ਲੀਟਰ ਕਿਸੇ ਨੂੰ 100 ਲੀਟਰ ਕਿਸੇ ਨੂੰ 50 ਲੀਟਰ ਉਹ ਉਹ ਦਿੱਤਾਗਾ ਅਤੇ ਗਾਹਾਂ ਤੋਂ ਵੀ ਉਹਨਾਂ ਸੰਗਤਾਂ ਨੂੰ ਇਹ ਵਿਸ਼ਵਾਸ ਤੇ ਅਪੀਲ ਕਰਕੇ ਆਏ ਆਂ ਵੀ ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਜੇ ਕੋਈ ਵੀ ਲੋੜ ਹੈ ਤਾਂ ਉਹ ਸਾਨੂੰ ਤੁਸੀਂ ਸਾਡੇ ਧਿਆਨ ਵਿੱਚ ਲਿਆਓ ਤਾਂ ਅਸੀਂ ਉਹ ਮਾਨਯੋਗ ਪ੍ਰਧਾਨ ਸਾਹਿਬ ਨੂੰ ਜੋ ਸਾਨੂੰ ਆਦੇਸ਼ ਨੇ ਜੋ ਸਾਨੂੰ ਹੁਕਮ ਹੋਏ ਨੇ ਉਹਨਾਂ ਦੀ ਇਨਵਿਨ ਪਾਲਣਾ ਕਰਕੇ ਤੁਹਾਨੂੰ ਹਰੇਕ ਪ੍ਰਕਾਰ ਦੀ ਛੋਟੀ ਅਸੀਂ ਸਹਾਇਤਾ ਕਰਾਂਗੇ ਜਿੱਥੇ ਅਸੀਂ ਇਹ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਉਸ ਸੰਸਥਾ ਦੇ ਵਿੱਚ ਕੰਮ ਕਰਦੇ ਹਾਂ ਜਿਹੜੀ ਇਹ ਸੰਸਥਾ ਗਰੀਬਾਂ ਦੀ ਮਜਲੂਮਾਂ ਦੀ ਰੱਖਿਆ ਕਰਨ ਦੇ ਲਈ ਬਣੀ ਹੋਈ ਹੈ ਅਉਤੇ ਇਸ ਗੁਰਦੁਆਰਾ ਸਾਹਾ ਜਿਹੜਾ ਹੈ ਸੰਗਤਾਂ ਨਾਲ ਚੱਲ ਰਿਹਾ ਹੈ ਜਿਹੜੀ ਇਹ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਕੱਲ ਇੱਕ ਐਜੈਕਟਿਵ ਦੀ ਮੀਟਿੰਗ ਦੇ ਵਿੱਚ ਇੱਕ ਵੱਡੇ ਮਤੇ ਲਿਆਂਦੇ ਗਏ ਨੇ ਵੱਡੇ ਐਲਾਨ ਕੀਤੇ ਗਏ ਨੇ ਕਿ ਜੋ ਵੀ ਕਿਸੇ ਵੀ ਭਰਾ ਦੀ ਕੋਈ ਜ਼ਮੀਨ ਜਿਹੜੀ ਹੜ੍ਹਾਂ ਦੇ ਨਾਲ ਖਰਾਬ ਹੋਊਗੀ ਕਿਸੇ ਦਾ ਮਕਾਨ ਖਰਾਬ ਹੋਊਗਾ ਉਹਦੇ ਲਈ ਅਸੀਂ 8 ਲੱਖ ਜਿਹੜਾ ਲੀਟਰ ਡੀਜ਼ਲ ਹੈ ਉਹ ਵੀ ਸਿਮਾਹੀਆ ਕਰਾਵਾਂਗੇ ਜ਼ਮੀਨਾਂ ਪੱਤਰ ਕਰਨ ਵਾਸਤੇ ਤੇ ਉਥੇ ਨਾਲ ਹੀ ਅਸੀਂ ਕੋਈ ਮੈਡੀਕਲ ਦੇ ਜਿਹੜੇ ਕੈਂਪ ਨੇ ਉਹ ਵੀ ਲਗਾਵਾਂਗੇ ਤੇ ਜਿਹੜੇ ਸਾਡੇ ਕਿਸਾਨ ਭਰਾ ਨੇ ਜਿਨ੍ਹਾਂ ਦੀਆਂ ਫਸਲਾਂ ਇਸ ਹੜਾਂ ਕਾਰਨ ਬਰਬਾਦ ਹੋ ਗਈਆਂ ਉਹਨਾਂ ਦੀ ਫਸਲਾਂ ਨੂੰ ਕਣਕ ਦੀ ਬਿਜਾਈ ਲਈ ਅਸੀਂ ਵਧੀਆ ਕੁਆਲਟੀ ਦੇ ਜਿਹੜੇ ਕਣਕ ਦੇ ਬੀਜ ਨੇ ਉਹ ਵੀ ਅਸੀਂ ਮੁਹੱਈਆ ਕਰਾਵਾਂਗੇ ਉਥੇ ਅਸੀਂ ਨਾਲ ਹੀ ਇੱਕ ਸਾਨੂੰ ਕੱਲ ਸੋਸ਼ਲ ਮੀਡੀਆ ਤੇ ਇੱਕ ਇਹ ਪਤਾ ਲੱਗਿਆ ਵੀ ਕੱਲ ਜਿਹੜਾ ਅਸੀਂ ਉਥੇ ਡੀਜ਼ਲ ਮੂਨਕ ਏਰੀਆ ਦੇ ਵਿੱਚ ਦੇਖ ਕੇ ਆਇਆ ਕੁਝ ਸਾਡੇ ਕੁਝ ਸਿਆਸੀ ਪਾਰਟੀਆਂ ਉਹ ਸ ਡੀਜ਼ਲ ਬੰਡਨ ਨੂੰ ਸਿਆਸੀ ਧਿਰ ਨਾਲ ਜੋੜ ਰਹੀਆਂ ਨੇ ਜਦੋਂ ਕਿ ਇਹ ਬਿਲਕੁਲ ਬੇਬੁਨਿਆਦ ਨੇ ਗੱਲਾਂ ਕਿਉਂਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਸਾਰਿਆਂ ਦੀ ਸਰਬ ਸਾਂਝੀ ਆ ਗਈ ਉਹ ਕਿਸੇ ਇੱਕ ਧਿਰ ਜਾਂ ਕਿਸੇ ਇੱਕ ਪਾਰਟੀ ਦੀ ਨਹੀਂ ਹੈਗੀ ਇਹ ਜਿਹੜੀ ਸੰਸਥਾ ਆ ਕਿਤੇ ਵੀ ਮਨੁੱਖਤਾ ਦੇ ਕਿਤੇ ਵੀ ਭੀੜ ਪੈਂਦੀ ਆ ਚਾਹੇ ਉਹ ਬਾਹਰਲੀ ਸਟੇਟਾਂ ਦੇ ਵਿੱਚ ਆ ਜਾਂ ਉਹ ਪੰਜਾਬ ਦੇ ਵਿੱਚ ਆ ਤਾਂ ਇਹ ਸੰਸਥਾ ਸਾਡੀ ਮਹੂਰੀ ਰੋਲ ਅਦਾ ਹੁੰਕੇ ਕਰਦੀ ਆਗੀ ਚਾਹੇ ਉਹ ਮੈਡੀਕਲ ਸਹੂਲਤਾਂ ਦੀ ਹੋਵੇ ਜਾਂ ਕਿਸੇ ਵੀ ਕਿਸਮ ਦੀ ਹੋਵੇ ਇਸ ਕਰਕੇ ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਵੀ ਜੋ ਇਹ ਸਾਡੇ ਤੇ ਜੋ ਇਹ ਗਲਤ ਸਾਡਾ ਪ੍ਰਚਾਰ ਇਸ ਸੰਸਥਾ ਦਾ ਕਰ ਰਹੇ ਨੇ ਉਹ ਬਿਲਕੁਲ ਬੇਬੁਨਿਆਦ ਨੇ ਮੈਂ ਆਪ ਸਮੁੱਚੀ ਪ੍ਰੈਸ ਦੇ ਮਾਧਿਅਮ ਰਾਹੀਂ ਵੀ ਸਮੁੱਚੀਆਂ ਸੰਗਤਾਂ ਨੂੰ ਇਹ ਬੇਨਤੀ ਵੀ ਕਰੂੰਗਾ ਕਿ ਵੀ ਇਹ ਜੇ ਬੇਬੁਨਿਆਦ ਇਲਜ਼ਾਮਾਂ ਤੋਂ ਬਚ ਕੇ ਬਚ ਕੇ ਰਹੋ ਕਿਉਂਕਿ ਇਹ ਸੰਸਥਾ ਤੁਹਾਡੀ ਆਪਣੀ ਸੰਸਥਾ ਵੀ ਸਿੱਖ ਕੌਮ ਦੀ ਨਮਾਇੰਦਾ ਜਮਾਤ ਆ ਸਮੇਂ-ਸਮੇਂ ਤੇ ਇਹ ਹਰ ਪੀੜਤ ਹੋਵੇ ਕਿਸਨਾਮੀ ਲਹਿਰ ਹੋਵੇ ਵਿੱਚ ਮਦਦ ਕਰਦੀ ਆ ਰਹੀ ਆ ਉਸੇ ਲੜੀ ਦੇ ਤਹਿਤ ਹੀ ਜੋ ਇਹ ਡੀਜ਼ਲ ਦੀ ਜਿਹੜੀ ਸੇਵਾ ਇਸ ਗੁਰਦੁਆਰਾ ਸਾਹਿਬ ਵੱਲੋਂ 2000 ਲੀਟਰ ਜਿਹੜਾ ਹੋ ਬਿਨਾਂ ਕਿਸੇ ਭੇਦ ਭਾਪ ਤੋਂ ਬਿਨਾਂ ਕਿਸੇ ਕਿਸੇ ਵੀ ਰਾਜਸੀ ਪਾਰਟੀ ਤੋਂ ਅਸੀਂ ਉਹ ਉਥੇ ਕਰਕੇ ਆਇਾਂਗੇ ਉੱਥੇ ਕੌਣ ਖੜਾ ਸੀ ਕਿਹੜੀ ਪਾਰਟੀ ਨਾਲ ਖੜਾ ਸੀ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ ਕਿਉਂਕਿ ਸਾਡੇ ਸਾਰੇ ਹੀ ਭਰਾ ਨੇ ਸਾਡੇ ਸਾਰੇ ਹੀ ਸਤਕਾਰਯੋਗ ਨੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਦਾ ਆਪਣਾ ਕੰਮ ਆ ਕਿਹੜੀ ਪੋਲੀਟੀਕਲ ਪਾਰਟੀ ਕੀ ਕਰ ਰਹੀ ਆ ਕੀ ਉੱਥੇ ਵੰਡ ਰਹੀ ਆ ਜੋ ਵੀ ਉੱਥੇ ਕੋਈ ਸਹਾਇਤਾ ਕਰ ਰਿਹਾ ਚਾਹੇ ਕੋਈ ਸਮਾਜ ਸੇਵੀ ਆ ਚਾਹੇ ਕਿ ਉਹ ਪੋਲੀਟੀਕਲ ਪਾਰਟੀ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਅਤੇ ਅਸੀਂ ਸਾਰਿਆਂ ਨੂੰ ਆਪ ਜੀ ਰਾਹੀਂ ਇਹ ਮਾਧਿਅਮ ਰਾਹੀਂ ਅਪੀਲ ਕਰਦੇ ਆਂ ਕਿ ਆਉ ਆ ਪਰਲਕੇ ਜਿਹੜੀ ਇਹ ਆਪਣੇ ਕੁਦਰਤ ਦੀ ਕਰੋਪੀ ਪਈ ਆ ਰਾਂ ਮਿਲ ਕੇ ਭਰਾ ਬਣ ਕੇ ਇੱਕ ਦੂਜੇ ਦਾ ਪਾਸਾ ਸਾਥ ਦੇ ਨਾ ਕਿ ਆਪਾਂ ਇੱਕ ਦੂਜੇ ਦੇ ਝੂਠੇ ਅਲਜਾਪ ਕਰੀਏ